ਹਰਿਆਣੇ ਦੇ ਵਿੱਚ ਵੇਖਿਆ, ਉੱਥੇ ਇੱਕ ਸਿਆਸਤਦਾਨ ਨੂੰ ਦੂਜੇ ਨੇ ਆ ਕੇ ਗੋਲੀ ਮਾਰ ਦਿੱਤੀ। ਪੰਜਾਬ ਦੇ ਵਿੱਚ ਜੋ ਹੋਇਆ ਉਹ ਤੇ ਬਾਅਦ ਚ ਆ ਜਾਂਦੇ ਆ। ਹਿਮਾਚਲ 'ਚ ਸਾਬਕਾ ਵਿਧਾਇਕ ਤੇ ਘਰ ਆ ਕੇ ਹੋਲੀ ਮਨਾਉਂਦੇ ਆ, ਉਹਦੇ ਤੇ ਫਾਇਰਿੰਗ ਹੋ ਗਈ। ਮਤਲਬ ਕਿ ਇਦਾਂ ਲੱਗਿਆ ਮੈਨੂੰ ਦਸ ਪੰਦਰਾਂ ਮਿੰਟ ਦਾ ਜਿਹੜਾ ਮੈਂ ਬੁਲੇਟਿਨ ਦੇਖਿਆ ਕਿ ਬਈ ਉਹ ਖਬਰਾਂ ਰੁਕੀਆਂ ਪਈਆਂ ਸੀ, ਠਾ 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 ਠਾ, ਬਈ ਮਤਲਬ ਕਿ ਇਦਾਂ ਵੱਜੀਆਂ ਕਿ ਬਈ ਕੱਲ ਅਸੀਂ ਰੰਗਾਂ ਦੇ ਤਿਉਹਾਰ ਦੇ ਰੰਗ 'ਚ ਰੰਗੇ ਹੋਏ ਸੀਗੇ ਤੇ ਫਿਰ ਹੁਣ ਅੱਜ ਇਦਾਂ ਲੱਗਦਾ ਸੀਗਾ ਕਿ ਜਿਵੇਂ ਖਬਰਾਂ ਰਤ ਨਾਲ ਰੰਗੀਆਂ, ਲਹੂ ਨਾਲ ਰੰਗੀਆਂ ਨੇ। ਮਤਲਬ ਕਿ ਰੁਕੀਆਂ ਪਈਆਂ ਖਬਰਾਂ ਧਾੜ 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 ਵੱਜੀਆਂ ਤੇ ਹੈਰਾਨ ਰਹਿ ਗਿਆ। ਪੰਜਾਬ ਦੇ ਵਿੱਚ ਜੋ ਹੋਇਆ ਕੱਲ, ਮੈਂ ਮਤਲਬ ਕਿ ਉਸ ਦੀ ਕਹਿ ਲਓ ਕਿ ਤਵੱਕੋ ਬਿਲਕੁਲ ਨਹੀਂ ਸੀ ਕਰਦਾ, ਕਿਉਂਕਿ ਯੂਪੀ ਦੇ ਵਿੱਚ ਸਟ੍ਰੈਸ ਸੀ, ਤਣਾਅ ਸੀ ਹੋਲੀ ਤੇ ਜੁਮੇ ਦੀ ਨਮਾਜ਼ ਨੂੰ ਲੈ ਕੇ, ਤੇ ਉੱਥੋਂ ਤੇ ਕੋਈ ਸਾਡੇ ਕੋਲ ਕਹਿ ਲਓ ਕਿ ਕੋਈ ਦੁਖਦ ਖਬਰ ਨਹੀਂ, ਕੋਈ ਐਸੀ ਵੈਸੀ ਖਬਰ ਨਹੀਂ ਕਲੈਸ਼ ਦੀ। ਪਰ ਸਾਡੇ ਪੰਜਾਬ 'ਚ ਜਿਹਨੂੰ ਆਪਾਂ ਕਹਿ ਲਓ ਕਿ ਪੀਸ ਦੇ ਮਾਮਲੇ 'ਚ, ਹਾਰਮੋਨੀ ਦੇ ਮਾਮਲੇ ਦੇ ਵਿੱਚ ਇੱਕ ਅਵਲ ਦਰਜੇ ਦਾ ਰੱਖਦੇ ਹਾਂ, ਇਹ ਆਪਣੇ ਆਪ ਦੇ ਵਿੱਚ ਸਾਡੇ ਵਾਸਤੇ ਬਹੁਤ, ਮੈਂ ਕਹੂੰਗਾ ਸ਼ਰਮਨਾਕ ਹੀ ਨਹੀਂ, ਸੰਵੇਦਨਸ਼ੀਲ ਮਸਲਾ ਵੀ ਹੈ। ਹੋਇਆ ਕੀ ਹੈ ਕਿ ਕੱਲ ਲੁਧਿਆਣੇ ਦੇ ਵਿੱਚ ਹਿੰਦੂ ਭਾਈਚਾਰੇ ਦੇ ਕੁਝ ਲੋਕ, ਕੁਝ ਲੋਕ, ਇਹ ਨਹੀਂ ਮੈਂ ਕਹੂੰਗਾ ਕਿ ਹਿੰਦੂ ਭਾਈਚਾਰਾ, ਕੁਝ ਲੋਕ ਤੇ ਮੁਸਲਮ ਭਾਈਚਾਰੇ ਦੇ ਕੁਝ ਲੋਕ ਆਮੋ ਸਾਹਮਣੇ ਹੋਏ ਆ। ਇੱਟ ਵੱਟਾ ਚੱਲਿਆ, ਦੋਵਾਂ ਪਾਸਿਆਂ ਤੋਂ ਦੋਸ਼ ਲੱਗ ਰਹੇ ਆ। ਹਿੰਦੂ ਭਾਈਚਾਰੇ ਦੇ ਕੁਝ ਲੋਕ ਕਹਿ ਰਹੇ ਆ ਕਿ ਅਸੀਂ ਡੀਜੇ ਵਜਾ ਰਹੇ ਸੀਗੇ, ਇਧਰੋਂ ਮਸਜਿਦ ਵੱਲੋਂ ਇੱਟ ਆਈ ਹੈ। ਪਹਿਲੀ ਗੱਲ ਇਹ ਆ ਕਿ ਮਸਜਿਦ ਦੇ ਸਾਹਮਣੇ ਡੀਜੇ ਲਾਉਣਾ ਪੰਜਾਬ ਦੇ ਵਿੱਚ ਕਿੰਨੀ ਕੋਈ ਸਿਆਣਪ ਵਾਲੀ ਗੱਲ ਹੈ। ਮੈਂ ਅੱਗੇ ਕਹਿਣਾ ਕਿ ਯਾਰ ਜਿਹੜੇ ਦਿਨ ਤਿਉਹਾਰ ਹੁੰਦੇ ਉਹ ਸਾਡੇ ਸਾਂਝੇ ਹੁੰਦੇ ਆ, ਅੱਗੇ ਸੀਗੇ ਪੰਜਾਬੀਆਂ ਦੇ। ਹੁਣ ਤੇ ਅਸੀਂ ਫੇਸਬੁੱਕ ਤੇ ਵੀ ਜ਼ਹਿਰ ਵੰਡਦੇ ਆ ਇੱਕ ਦੂਜੇ ਦੇ ਤਿਉਹਾਰਾਂ ਦੇ ਖਿਲਾਫ, ਤੇ ਦੂਜੇ ਪਾਸੇ ਦੂਜੇ ਪਾਸੇ ਹੁਣ ਅਸੀਂ ਇਹ ਵੀ ਵੰਡੀਆਂ ਪਾ ਲਈਆਂ। ਬਿਲਕੁਲ ਮੁਬਾਰਕ ਹੈ ਯਾਰ ਤੁਹਾਨੂੰ ਦਿਨ ਤਿਉਹਾਰ ਤੁਹਾਡੇ ਧਰਮ ਦੇ ਹਰੇਕ ਦੇ ਮੁਬਾਰਕ ਹੈ ਉਸ ਨੂੰ, ਪਰ ਕਿਸੇ ਦੇ ਧਾਰਮਿਕ ਸਥਾਨ ਦੇ ਅੱਗੇ ਜਾ ਕੇ ਨਾਅਰੇ ਮਾਰਨੇ ਜਾਂ ਡੀਜੇ ਲਾਉਣਾ, ਇਹ ਇਕੱਲੇ ਲੁਧਿਆਣੇ ਦੀ ਗੱਲ ਨਹੀਂ ਹੈ। ਮੈਂ ਓਵਰਆਲ ਇੰਡੀਆ ਦੀ, ਪੈਨ ਇੰਡੀਆ ਦੀ ਗੱਲ ਕਰਦਾ ਸਾਂ ਕਿ ਜੋ ਟ੍ਰੈਂਡ ਚੱਲ ਰਿਹਾ ਹੈ ਖਾਸ ਕੁਝ ਰਾਜਾਂ ਦੇ ਵਿੱਚ ਜਿੱਥੋਂ ਇਹ ਮਾਹੌਲ ਬਣੇ ਆ, ਬਿਹਾਰ ਹੈ, ਚਾਹੇ ਉਹ ਯੂਪੀ ਹੈ, ਮੱਧ ਪ੍ਰਦੇਸ਼ ਹੈ, ਤੇ ਬਈ ਇਹ ਸਭ ਕੁਝ ਜਿਹੜਾ ਹੈ ਨਾ, ਇਹ ਨਹੀਂ ਹੋਣਾ ਚਾਹੀਦਾ। ਹੁਣ ਮਸਜਿਦ ਕੋਲ ਸਭ ਠੀਕ ਹੈ, ਗਲਤੀ ਦੋ ਸਾਈਡ ਦੀ ਹੈ। ਪ੍ਰਦੀਪ ਸੈਣੀ ਉੱਥੇ ਬਿਲਕੁਲ ਇਹਨਾਂ ਦੇ ਨਜ਼ਦੀਕ ਹੈ ਤੇ ਦੱਸਦੇ ਆ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜੋ ਹੋਇਆ ਦੋਨੇ ਧਿਰਾਂ ਇੱਕ ਦੂਜੇ ਤੇ ਦੋਸ਼ ਲਾ ਰਹੀਆਂ ਨੇ। ਉਹ ਕਹਿੰਦੇ ਆ ਕਿ ਇਹਨਾਂ ਨੇ ਮਸਜਿਦ ਦੇ ਅੱਗੇ ਆ ਕੇ ਹੁੜਦੰਗ ਕੀਤਾ, ਉਹ ਕਹਿੰਦੇ ਆ ਕਿ ਇਹਨਾਂ ਨੇ ਇੱਟ ਚਲਾਈ ਆ। ਪਰ ਗੱਲ ਇਹ ਆ ਕਿ ਬਈ ਉਹ ਮਾਮਲਾ ਜਿਹੜਾ ਹੈ ਉਹ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਬੜਾ ਹੀ ਮੇਰੇ ਖਿਆਲ ਦੇ ਨਾਲ ਸਾਡੇ ਵਾਸਤੇ ਸ਼ਰਮਨਾਕ ਬਣ ਜਾਂਦਾ ਹੈ, ਸੰਵੇਦਨਸ਼ੀਲ ਬਣ ਜਾਂਦਾ ਹੈ। ਪਰ ਇਹ ਮਾਮਲਾ ਜਿਹੜਾ ਹੈ ਨਾ, ਮੰਦਰ ਵੀ ਕੋਲ ਹੀ ਹੈ ਮਸਜਿਦ ਦੇ, ਪ੍ਰਦੀਪ ਸੈਣੀ ਜੀ ਕਹਿੰਦੇ ਆ, ਤਾਂ ਬਿਲਕੁਲ ਜਿਸ ਕੋਲ ਕੋਲ ਆ ਇਹ ਆਪਾਂ ਨੂੰ ਪ੍ਰਦੀਪ ਸੈਣੀ ਜੀ ਨਾਲ ਨਾਲ ਸਾਰੀ ਗੱਲਬਾਤ ਦੱਸ ਰਹੇ ਨੇ, ਕਿਉਂਕਿ ਇਹ ਉੱਥੋਂ ਦੇ ਰਹਿਣ ਵਾਲੇ ਨੇ ਉਸ ਇਲਾਕੇ ਦੇ। ਤੇ ਜੇ ਇਹ ਸਭ ਕੁਝ ਇਦਾਂ ਹੋਏਗਾ ਤਾਂ ਮੇਰੇ ਖਿਆਲ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਜਿਹੜੀਆਂ ਗੱਲਾਂ ਦਾ ਅਸੀਂ ਅਕਸਰ ਜ਼ਿਕਰ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਈ ਇਹ ਸਭ ਕੁਝ ਜਿਹੜਾ ਚੱਲਦਾ ਹੈ ਤਾਂ ਹੋ ਸਕਦਾ ਕਿ ਸਾਨੂੰ ਗਲਤ ਦਿਸ਼ਾ ਵੱਲ ਲੈ ਜਾਵੇ। ਗਲਤ ਦਿਸ਼ਾ ਤੋਂ ਭਾਵ ਕਿ ਅਸੀਂ ਵੰਡੇ ਜਾਈਏ, ਤੇ ਵੰਡ ਕੇ ਹੀ ਰਾਜ ਕਰਦੇ ਆ ਅਕਸਰ ਅੱਜ ਦੇ ਲੋਕ ਵੀ, ਤੇ ਜਿਹੜੇ ਪਹਿਲਾਂ ਦੇ ਸੱਤਾਧਾਰੀ ਸੀਗੇ ਜਾਂ ਕਹਿ ਲਓ ਕਿ ਕਲੋਨੀਅਲ ਰਾਜ ਦੇ ਜਿਹੜੇ ਕਰਤਾ ਧਰਤਾ ਸੀਗੇ, ਉਹ ਸਾਰੇ ਵੰਡ ਕੇ ਹੀ ਰਾਜ ਕਰਕੇ ਗਏ, ਲੋਕਾਂ ਨੂੰ ਵਿਭਾਜਿਤ ਕਰਕੇ, ਡਿਵਾਈਡ ਕਰਕੇ। ਸੋ ਇਸ ਵਾਸਤੇ ਇਹ ਸਭ ਕੁਝ ਜਿਹੜਾ ਹੈ ਸਭ ਸਾਨੂੰ ਸੋਚਣਾ ਪਵੇਗਾ ਨਵੇਂ ਸਿਰੇ ਤੋਂ, ਗਲਤੀ ਪਹਿਲਾਂ ਕਿਸ ਦੀ ਹੈ, ਜ਼ਿਆਦਾ ਕਿਸ ਦੀ ਹੈ। ਮੈਂ ਉੱਧਰ ਨਾ ਪੈਂਦਿਆਂ ਹੋਇਆਂ ਮਤਲਬ ਕਿ ਦੋਨਾਂ ਹੀ ਧਿਰਾਂ ਨੂੰ ਇਹ ਅਪੀਲ ਹੀ ਕਰਾਂਗਾ ਕਿ ਭਾਈ ਸੰਭਲ ਕੇ, ਸਮਝ ਕੇ, ਸਾਡੇ ਅਸੀਂ ਦਿਨ ਤਿਉਹਾਰ ਇਕੱਠੇ ਮਨਾਉਂਦੇ ਹਾਂ, ਸਭ ਦੇ ਸਾਂਝੇ ਹੀ ਆ। ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਕਹਿ ਲਓ ਕਿ ਵੰਡ ਪਾਊ ਰਾਜਨੀਤੀ ਨਾ ਕਾਮਯਾਬ ਹੋਈ ਅਜੇ ਤੱਕ, ਤੇ ਨਾ ਅਸੀਂ ਕਾਮਯਾਬ ਹੋਣ ਦਈਏ, ਚੰਗੇ ਰਵਾਂਗੇ, ਕਿਉਂਕਿ ਇਹਦਾ ਫਾਇਦਾ ਕੁਝ ਰਾਜਨੀਤਿਕ ਧਿਰਾਂ ਨੂੰ ਤੇ ਜ਼ਰੂਰ ਮਿਲੇਗਾ, ਪਰ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਹੋਏਗਾ। ਜੇ ਹਿੰਦੂ ਭਾਈਚਾਰੇ ਨੂੰ ਪ੍ਰੋਬਲਮ ਹੈ ਤਾਂ ਅਲੱਗ-ਅਲੱਗ ਹੋ ਜਾਓ, ਮੀਨ ਮੁਸਲਮ ਅਲੱਗ, ਸਿੱਖ ਅਲੱਗ ਤੇ ਹਿੰਦੂ ਅਲੱਗ। ਲਓ ਜੀ, ਜਿਹੜੀ ਗੱਲ ਅਸੀਂ ਕਰ ਰਹੇ ਹਾਂ ਉਹ ਆ ਗਏ ਨੇ ਸਭ ਸਲਾਹ ਦੇਣ ਕਿ ਅਲੱਗ-ਅਲੱਗ ਹੋ ਜਾਓ। ਕਿਉਂ ਭਾਈ, ਕਿਉਂ ਅਲੱਗ-ਅਲੱਗ ਹੋ ਜਾਈਏ ਕ੍ਰਿਸ਼ਨ ਸਿੰਘ ਜੀ? ਠੀਕ ਹੈ, ਕਿਉਂ ਅਲੱਗ-ਅਲੱਗ ਹੋ ਜਾਈਏ? ਸਦੀਆਂ ਤੋਂ ਤੇ ਅਸੀਂ ਇਕੱਠੇ ਹਾਂ, ਸਦੀਆਂ ਤੋਂ ਜੇ ਸਾਡੇ ਢਿੱਡ ਪੀੜ ਨਹੀਂ ਹੋਏ ਇੱਕ ਦੂਜੇ ਤੋਂ, ਤੇ ਅੱਜ ਕਿਉਂ ਹੋ ਜਾਈਏ ਜੀ? ਸੋ ਸਾਨੂੰ ਆਪਣੀ ਸਮਝ ਬਰਕਰਾਰ ਰੱਖਣੀ ਚਾਹੀਦੀ ਹੈ। ਅੱਜ ਦੇ ਦੌਰ ਦੇ ਵਿੱਚ ਵੀ ਸਾਡੇ ਦਿਮਾਗ ਕੰਮ ਨਹੀਂ ਕਰਦੇ, ਅੱਡ ਅੱਡ ਹੋ ਕੇ ਕੀ ਖੱਟਾਂਗੇ ਅਸੀਂ? ਸੋ ਗੱਲ ਇਹ ਆ ਕਿ ਭਈ ਮੇਰੇ ਖਿਆਲ ਤੇ ਨਾਲ ਇਹ ਚੀਜ਼ਾਂ ਜਿਹੜੀਆਂ ਉਹ ਆਉਣ ਵਾਲੇ ਦਿਨਾਂ 'ਚ ਬਹੁਤ ਤੇਜ਼ੀ ਨਾਲ ਵਾਪਰਨਗੀਆਂ, ਸਭ ਬਹੁਤ ਤੇਜ਼ੀ ਨਾਲ ਵਾਪਰਨਗੀਆਂ, ਤੇ ਉਹਦਾ ਫਾਇਦਾ ਇੱਕ ਸਿਆਸੀ ਧਿਰ ਨੂੰ ਖੂਬ ਹੋਏਗਾ, ਤੇ ਪਰ ਓਵਰਆਲ ਪੰਜਾਬ ਨੂੰ ਜੇ ਆਪਾਂ ਦੇਖੀਏ ਤਾਂ ਨੁਕਸਾਨ ਹੋਣ ਦੀ ਸੰਭਾਵਨਾ ਹੈ। ਤਾਂ ਇਹ ਸਿਆਣਪ ਵਾਲੀ ਗੱਲ ਹੈ ਕਿ ਠੀਕ ਹੈ, ਆਪਸ ਦੇ ਵਿੱਚ ਧਰਮ ਜਿਹੜੇ ਆ ਮਿਲ ਕੇ ਰਹਿਣਾ ਤਾਂ ਠੀਕ ਹੈ, ਪਰ ਅਸੰਭਵ ਹੋ ਜਾਂਦਾ ਕਈ ਵਾਰ, ਪਰ ਫਿਰ ਵੀ ਲੋਕ ਤੇ ਇੱਕ ਦੂਜੇ ਦਾ ਖਿਆਲ ਰੱਖ ਸਕਦੇ ਆ ਨਾ, ਕਿ ਤੁਸੀਂ ਉਹਨਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖੋ, ਉਹ ਉਹਨਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਣ। ਇਹ ਪੈਟਰਨ ਜਿਹੜਾ ਹੈ ਨਾ ਬਈ ਕੋਈ ਇੱਧਰ ਕੋਈ ਉੱਧਰੋਂ ਉਕਸਾਉਂਦਾ ਤੇ ਫਿਰ ਹਮਲਾ ਹੁੰਦਾ ਹੈ, ਕੋਈ ਅੱਗੇ ਵੇਖਿਆ ਨਾ ਕਿ ਮਸਜਿਦ ਤੇ ਸ਼ਾਇਦ ਉਹ ਨਹੀਂ, ਇੱਕ ਘਰ ਤੇ ਸ਼ਾਇਦ ਝੰਡਾ ਸੀ, ਹੈਦਰੀ ਝੰਡਾ, ਲਾਉਣ ਦੇ ਚੱਕਰ 'ਚ ਮੁੰਡਾ ਮਰ ਗਿਆ। ਤਾਂ ਬਈ ਇਹ ਸਾਰਾ ਕੁਝ ਜਿਹੜਾ ਮੇਰੇ ਖਿਆਲ ਦੇ ਨਾਲ ਸਾਡੇ ਪੰਜਾਬ 'ਚ ਜੋ ਵਾਪਰ ਰਿਹਾ, ਇਹ ਘਟਨਾਵਾਂ ਤਵੱਜੋ ਮੰਗਦੀਆਂ। ਤੇ ਦੂਜੀ ਗੱਲ, ਪੰਜਾਬ 'ਚ ਹੋਰ ਬਹੁਤ ਕੁਝ ਚੱਲ ਰਿਹਾ। ਤੁਸੀਂ ਦੇਖੋ ਕਿ ਦਰਬਾਰ ਸਾਹਿਬ ਦਾ ਇੱਕ ਜ਼ਿਕਰ ਕਰ ਰਹੇ ਸੀਗੇ ਸੱਜਣ ਕਿ ਤੁਹਾਡੀ ਖਬਰ ਗਲਤ ਸੀ। ਬਿਲਕੁਲ, ਮੈਂ ਉਸ ਚੀਜ਼ ਲਈ ਥੋੜਾ ਚਾਹੂੰਗਾ ਵੀ, ਕਿਉਂਕਿ ਕੱਲ ਪੜ੍ਹੀ ਵੀ, ਪਰ ਬਾਅਦ ਦੇ ਵਿੱਚ ਕਿਉਂਕਿ ਉਹ ਚਲਦੇ ਚਲਦੇ ਪ੍ਰੋਗਰਾਮ ਚ ਆਈ ਤੇ ਮੈਨੂੰ ਮੇਰਾ ਦਿਮਾਗ ਕੱਚਾ ਖਾ ਗਿਆ ਕਿ ਸ਼ਾਇਦ ਅੰਦਰ ਦੀ ਘਟਨਾ ਹੈ, ਕਿਉਂਕਿ ਉਸ ਵੇਲੇ ਕੋਈ ਜ਼ਿਆਦਾ ਪੁਖਤਾ ਜਾਣਕਾਰੀ ਨਹੀਂ ਸੀਗੀ, ਤਾਂ ਉਹ ਸ਼ਾਇਦ ਸਰਾਂ ਦੀ ਘਟਨਾ ਸੀ। ਪਰ ਫਿਰ ਵੀ ਸਰਾਂ ਵੀ ਗੁਰੂ ਘਰ ਦਾ ਹੀ ਹਿੱਸਾ ਹੈ। ਮੇਰਾ ਮੰਨਣਾ ਕਿ ਜੋ ਹੋਇਆ ਉੱਥੇ ਗਲਤ ਹੈ ਤੇ ਸਾਡੇ ਕੋਲੋਂ ਮਤਲਬ ਕਿ ਜੋ ਗੱਲ ਨਿਕਲੀ ਹੈ, ਅਸੀਂ ਉਹਦੇ ਵਾਸਤੇ ਵੀ ਖਿਮਾ ਦੇ ਜਾਚਕ ਹਾਂ ਕਿ ਉਹ ਅੰਦਰ ਦੀ ਘਟਨਾ ਨਹੀਂ ਸੀ, ਪਰ ਕਿਉਂਕਿ ਪ੍ਰੋਗਰਾਮ ਚੱਲਦੇ ਚੱਲਦੇ ਚ ਹੀ ਖਬਰ ਬ੍ਰੇਕ ਹੋਈ, ਸੋ ਅੰਦਰ ਬਾਹਰ ਦੀ ਕਹਿ ਲਓ ਕਿ ਸਾਡੇ ਤੋਂ ਕਿਤੇ ਨਾ ਕਿਤੇ ਉਹ ਦੁਵਿਧਾ ਖੜੀ ਹੋ ਗਈ। ਸੋ ਉਹਦੇ 'ਚ ਕੋਈ ਚੱਕਰ ਨਹੀਂ ਹੈ, ਸਭ ਅਸੀਂ ਉਸ ਗੱਲ ਨੂੰ ਹਮੇਸ਼ਾ ਪ੍ਰਵਾਨ ਕਰ ਲੈਂਦੇ ਹੁੰਦੇ ਜੋ ਸਹੀ ਹੈ, ਜੋ ਸਭ, ਕਿਉਂਕਿ ਲਗਾਤਾਰ ਕੰਮ ਕਰੀਏ ਕਈ ਵਾਰ ਗਲਤੀ ਹੋ ਜਾਂਦੀ ਹੈ, ਠੀਕ ਹੈ ਨਾ ਜੀ। ਤਾਂ ਦੂਜੇ ਪਾਸੇ ਤੁਸੀਂ ਦੇਖੋ ਕਿ ਸਵੇਰੇ ਮਤਲਬ ਜੇ ਆਪਾਂ ਦੇਖੀਏ ਸਭ ਕੁਝ ਠੀਕ, ਉਸ ਤੋਂ ਬਾਅਦ।